ਹੈਲੋ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਆਪਾਂ ਇਹ ਬੱਚੇ ਦੀ ਇੰਟਰਵਿਊ ਲਵਾਂਗੇ। ਇਹ ਤੋਂ ਕੁਝ ਸਵਾਲ ਜਵਾਬ ਪੁੱਛਦੇ ਹਾਂ ਆਪਾਂ ਕਿ ਇਹ ਕੀ ਕੁਝ ਦੱਸਦਾ ਆਪਣੀ ਲਾਈਫ ਬਾਰੇ, ਜਾਂ ਇਹ ਜੋ ਵੀ ਇਹਨੇ ਆਪਣੇ ਬਚਪਨ ਵਿੱਚ ਇੰਜੋਏ ਕੀਤਾ, ਆਪਾਂ ਇਹਨੂੰ ਪੁੱਛਦੇ ਹਾਂ। ਹਾਂਜੀ ਬੇਟਾ, ਤੁਹਾਡਾ ਨਾਮ ਕੀ ਆ?
ਸਾਡਾ ਨਾਮ ਸਰ ਜੀ ਅਰਪਣ।
ਅਰਪਣ।
ਹਾਂਜੀ।
ਕਿਹੜੇ ਸਕੂਲ ਪੜ੍ਹਦਾ?
ਮੈਂ ਸਰਕਾਰੀ ਸੈਕੰਡਰੀ ਸਕੂਲ।
ਅੱਛਾ, ਮੈਂ ਸੁਣਿਆ ਪਹਿਲਾਂ ਤੂੰ ਕੌਨਵੈਂਟ ਵੀ ਜਾਂਦਾ ਰਿਹਾ।
ਹਾਂਜੀ, ਉੱਥੇ ਜਾਂਦਾ ਰਿਹਾ।
ਅੱਛਾ, ਤੇ ਉੱਥੋਂ ਕਿਉਂ ਹਟਿਆ ਤੂੰ?
ਉੱਥੋਂ ਮੇਰਾ ਭਰਾ ਸੀ ਨਾ, ਉਹਦੀ ਪੜ੍ਹਾਈ ਥੋੜ੍ਹੀ ਡਾਊਨ ਸੀ, ਉਹ ਫੇਲ ਹੋ ਗਿਆ। ਮੇਰੀ ਮਾਂ ਬਾਪ ਨੇ ਮੈਨੂੰ ਵੀ ਹਟਾ ਤਾ ਜੀ।
ਅੱਛਾ ਅੱਛਾ, ਤੂੰ ਵਧੀਆ ਪੜ੍ਹਦਾ ਸੀ?
ਹਾਂਜੀ।
ਤੇ ਕੌਨਵੈਂਟ ਕਿੰਨੇ ਵਜੇ ਤੁਹਾਡਾ ਸਕੂਲ ਲੱਗਦਾ ਹੁੰਦਾ ਸੀ?
ਉੱਥੇ ਸਿਆਲ 'ਚ 9-10 ਵਜੇ ਲੱਗਦਾ ਹੁੰਦਾ ਸੀ। 10 ਕੁ ਵਜੇ ਕਰੀਬਨ, ਤੇ ਗਰਮੀਆਂ 'ਚ 8 ਕੁ ਵਜੇ ਵੈਨ ਆ ਜਾਂਦੀ ਸੀ ਤੇ 9 ਕੁ ਵਜੇ ਪਹੁੰਚ ਜਾਈਦਾ ਸੀ।
ਅੱਛਾ ਅੱਛਾ, ਤੇ ਤੂੰ ਪੜ੍ਹਾਈ ਵਿੱਚ ਵਧੀਆ ਸੀ, ਤੇਰਾ ਭਰਾ ਨਹੀਂ ਸਹੀ?
ਨਹੀਂ, ਉਹ ਨਹੀਂ ਸੀ ਸਹੀ ਸਰ ਜੀ, ਮੈਂ ਵਧੀਆ।
ਅੱਛਾ, ਉਹਨੂੰ ਨਹੀਂ ਪੜ੍ਹਨਾ ਆਉਂਦਾ?
ਨਹੀਂ ਜੀ।
ਤੇ ਫਿਰ ਤੇਰੇ ਮੰਮੀ ਡੈਡੀ ਨੇ ਉਹਨੂੰ ਹਟਾਇਆ ਤੇ ਨਾਲ ਤੈਨੂੰ ਵੀ ਹਟਾ ਤਾ?
ਹਾਂਜੀ, ਨਾ ਉਹਨੂੰ ਸਕੂਲ ਵਾਲਿਆਂ ਸਰ ਜੀ ਕੱਢਤਾ ਤੇ ਮੈਨੂੰ ਵੀ ਉਹਨਾਂ ਹਟਾ ਤਾ ਮੇਰੇ ਮਾਂ ਬਾਪ।
ਅੱਛਾ, ਫੀਸ ਉੱਥੇ ਕਿੰਨੀ ਸੀ?
ਫੀਸ ਤਕਰੀਬਨ 1000 ਸੀ।
ਅੱਛਾ, ਮੰਥਲੀ?
ਹਾਂਜੀ।
ਤੇ ਗੱਡੀ ਦਾ ਕਿਰਾਇਆ ਵੱਖਰਾ?
ਹਾਂਜੀ।
ਅੱਛਾ, ਤੇ ਪੜ੍ਹਾਉਂਦੇ ਵਧੀਆ ਸੀ ਉੱਥੇ?
ਬਹੁਤ ਵਧੀਆ।
ਬਹੁਤ ਵਧੀਆ।
ਹਾਂਜੀ।
ਤੇ ਹੁਣ ਤੂੰ ਸਰਕਾਰੀ ਸਕੂਲ ਜਾਂਦਾ ਤੇ ਇੱਥੇ ਕਿੱਦਾਂ ਦਾ ਪੜ੍ਹਾਉਂਦੇ ਆ?
ਇੱਥੇ ਵੀ ਵਧੀਆ ਹੈ।
ਵਧੀਆ ਪੜ੍ਹਾਉਂਦੇ ਆ?
ਹਾਂਜੀ।
ਠੀਕ ਹੈ। ਇਹ ਕਿੰਨੇ ਵਜੇ ਸਕੂਲ ਲੱਗਦਾ?
ਇਹ 10 ਵਜੇ ਲੱਗਦਾ, ਅਸੀਂ 9:30 ਘਰੋਂ ਤੁਰ ਪੈਂਦੇ ਹਾਂ।
ਠੀਕ ਹੈ। ਤੇ ਉੱਥੇ ਡਿਸਪਲਿਨ ਜ਼ਿਆਦਾ ਵਧੀਆ ਸੀ ਕਿ ਇੱਥੇ ਵਧੀਆ ਡਿਸਪਲਿਨ?
ਦੋਵੇਂ ਜਗ੍ਹਾ ਮੈਨੂੰ ਵਧੀਆ ਲੱਗਾ, ਕਿਉਂਕਿ ਇੱਥੇ ਵੀ ਓਨੀ ਪੜ੍ਹਾਈ, ਉੱਥੇ ਵੀ ਓਨੀ, ਇੱਥੇ ਵੀ ਓਨਾ ਡਿਸਪਲਿਨ, ਉੱਥੇ ਵੀ ਓਨਾ ਸੀ।
ਅੱਛਾ ਅੱਛਾ, ਠੀਕ ਹੈ। ਉੱਥੇ ਵੀ ਟੀਚਰ ਸਹੀ ਹੈ, ਇੱਥੇ ਵੀ ਟੀਚਰ ਸਹੀ ਹੈ?
ਹਾਂਜੀ।
ਤੇ ਕੋਈ ਫਰਕ ਨਹੀਂ ਗਾ? ਵਧੀਆ ਪੜ੍ਹਾਈ ਹੈ?
ਹਾਂਜੀ, ਵਧੀਆ ਪੜ੍ਹਾਈ ਆ।
ਤੇ ਤੇਰੇ ਮੰਮੀ ਪਾਪਾ ਕੀ ਆਂਹਦੇ ਹੁੰਦੇ ਪੜ੍ਹਾਈ ਤੋਂ?
ਮੇਰੇ ਮੰਮੀ ਪਾਪਾ ਆਂਹਦੇ ਹੁੰਦੇ ਸੀ ਵੀ ਸਰਕਾਰੀ ਇੰਨੀ ਪੜ੍ਹਾਈ ਨਹੀਂ ਹੁਣ, ਪਰ ਆਂਹਦੇ ਹੈਗੀ ਆ, ਬੱਚੇ ਦੀ ਨੀਤ ਹੋਵੇ ਤੇ ਫੇਰ ਏ।
ਓਕੇ, ਵੈਰੀ ਗੁੱਡ, ਠੀਕ ਹੈ। ਤੇ ਮੰਮੀ ਪਾਪਾ ਕੀ ਕਹਿੰਦੇ ਨਹੀਂ ਕਿ ਪੜ੍ਹ ਜੋ? ਤੇਰਾ ਪਾਪਾ ਕੀ ਕਰਦਾ ਕੰਮ?
ਮੇਰਾ ਪਾਪਾ ਸਰ ਜੀ ਮਜ਼ਦੂਰੀ ਕਰਦਾ ਜੋ।
ਅੱਛਾ, ਮਜ਼ਦੂਰੀ ਕਰਦਾ?
ਹਾਂਜੀ।
ਤੇ ਗੁੱਸੇ ਨਹੀਂ ਹੁੰਦਾ ਹੁੰਦਾ ਵੀ ਤੁਸੀਂ ਪੁੱਤ ਪੜ੍ਹੋ, ਮੇਰੇ ਵਾਂਗੂ ਮਜ਼ਦੂਰ ਨਾ ਬਣ ਜਿਓ? ਕੀ ਕਹਿੰਦਾ ਹੁੰਦਾ?
ਉਹ ਆਂਹਦਾ ਹੁੰਦਾ, ਪੁੱਤ ਐਵੇਂ ਪੜ੍ਹੋ, ਤੁਸੀਂ ਐਵੇਂ ਮੇਰੇ ਵਾਂਗੂ ਮਜ਼ਦੂਰ ਨਾ ਬਣ ਜਿਓ, ਕਿ ਕਿਤੇ ਵਧੀਆ ਨੌਕਰੀ ਲਿਓ, ਪੜ੍ਹ ਲਿਖ ਕੇ ਵੱਡੇ ਹੋਇਓ।
ਅੱਛਾ, ਵੱਡੇ ਅਹੁਦੇ ਤੇ।
ਹਾਂਜੀ।
ਅੱਛਾ, ਵੈਰੀ ਗੁੱਡ। ਤੇ ਤੇਰਾ ਭਰਾ?
ਮੇਰਾ ਭਰਾ اوہنوں وی میرا پاپا ایہو سکھاؤندا اے۔
اچھا، اوداں ویسے ہیگا صحیح آ کہ اوہ ٹکلی اے؟
اوہ وی صحیح آ تے میں وی صحیح آں۔
اچھا، اچھا۔ باقی توں زیادہ ودھیا پڑھدا، اوہ نہیں پڑھدا صحیح؟
ہاں جی جی۔
اوہدا آوارہ گردی چ زیادہ دھیان آ؟
اوہدا آوارہ گردی چ وی آ تے پڑھائی چ وی آ، پر میرا پڑھائی چ، میں سکولوں آن کے آوارہ گردی نہیں جی کردا۔
اچھا، اچھا، ویری گڈ۔ ٹھیک آ، تے ٹیوشن جاندے جی؟
نہیں جی۔
ٹیوشن نہیں جاندے؟
نہیں سر جی۔
اچھا، پہلاں کانوینٹ جاندے ہوندے سی؟
ہاں جی۔
ٹھیک، ٹھیک اے۔ تے وڈے ہو کے کی بننا چاہنا؟
وڈے ہو کے میں کسے ودھیا نوکری تے لگنا چاہنا اے، اپنے ماں باپ دا سارے دیش چ ناں روشن کرنا چاہنا۔
Very good. کی تیرے من وچ کوئی اک نوکری کیہڑی آ وی توں کی بننا چاہنا؟
میں کوئی ودھیا وڈے
نہیں، جاں فیر پت جیویں آپاں کہندے کہ ہوندا کہ یار مینوں فوج پسند اے، مینوں پولیس پسند اے، میں ڈاکٹر بننا یا انجینئر بننا، توں کی بننا چاہنا؟
میں فوج چ ہونا چاہندا جو۔
فوج چ ہونا چاہنا؟
ہاں جی۔
ٹھیک اے۔ تے کدی توں لیٹ گیا ہوویں سکول تے تیرے ممی پاپا تینوں ماریا کدی، کٹیا وی توں سکول کیوں نہیں جاندا؟ کدی چھٹی ماری اے؟ ایداں کدی ہویا گھر چ؟
چھٹی نہیں سر جی میں ماردا۔
جھڑکدے ہوندے ویسے گھر دے اوداں؟
جھڑکدے آ جے کدی چھٹی مار لئیے تے، پر نہیں، میں زیادہ نہیں ماردا، ایمرجنسی ہووے تے فیر مار لئی دی۔
ایمرجنسی نہیں تے نہیں مارنی۔
ہاں جی۔
ٹھیک آ، اوکے۔ تے پاپا ہن کتھے گئے؟
پاپا میرے گلیاں بناؤن دے مزدوری کردے، نال اوتھے گئے۔
مزدوری کردے آ؟
ہاں جی۔
ٹھیک اے۔ تے تسیں پت فیر پڑھو، ٹھیک اے؟
ہاں جی۔
ہاں، ڈیلی سکول جایا کرو۔
ہاں جی سر جی۔
ہاں جی۔ تے روٹی کھادی اج؟
ہاں جی۔
کی کھادا اج؟
ایہہ اسیں ساگ نال روٹی کھادی۔
ساگ نال روٹی کھادی اے، ٹھیک، ٹھیک اے۔ تے ممی تیرے نال کردی ہوندی پیار؟
ہاں جی، پاپا وی کردے آ۔
کنا کو کردے آ؟
واہوا کردے سر جی۔
اچھا، تے کٹدے وی ہوندے آ؟
کٹدے غلطی توں ہوندے سر جی۔
اچھا، اوداں نہیں کٹدے؟
ہاں جی۔
چلو ٹھیک آ، تے وڈے نوں؟
وڈے نوں وی غلطی توں کٹدے، اوویں نہیں سانوں سر جی کٹدے دوواں بھراواں نوں۔
اچھا، تے لڑدا ہوندا لوکاں نال؟
نہیں سر جی، پہلاں جے کوئی آکھی جاوے، آکھی جاوے، میں جر لینا۔ جے کوئی زیادہ آکھے، ٹیچر نوں دسی دا۔ جے کوئی زیادہ آکھی جاوے، ماں باپ نوں، نہیں تے فیر آپاں کٹ دینے آں جی۔
اچھا، فیر توں کٹ دینا؟
ہاں جی۔
ٹھیک، ٹھیک۔ ایہہ تے سکول دی گل اے، جے کر ایتھے گلی محلے تیرے چ کوئی بچہ تیرے نال لڑدا
گلی محلے نہیں، گلی محلے نہیں لڑی دا اینا۔
توں نہیں لڑدا؟
ہاں جی۔
ٹھیک اے، ویری گڈ۔ تے گیم کیہڑی پسند اے تینوں؟
گیم؟ گیم مینوں لوڈو۔
لوڈو، ٹھیک اے، ویری گڈ۔ لوڈو پسند اے تے ہور؟
ہور؟
ہور کیہڑی گیم؟ کہ نہیں کوئی پسند ہور؟
ہور نہیں کوئی، لوڈو ای آ۔
چل جے توں فوجی بن گیا ਤੂੰ ਕਹਿੰਦਾ ਨਾ ਮੈਂ ਫੌਜੀ ਬਣਨਾ?
ਹਾਂਜੀ।
ਜੇ ਤੂੰ ਫੌਜੀ ਬਣ ਗਿਆ, ਜੇਕਰ ਤੇਰੇ ਮੰਨ ਲਾ ਵੀ ਜੰਗ ਹੋ ਗਈ ਪਾਕਿਸਤਾਨ ਨਾਲ।
ਹਾਂਜੀ।
ਠੀਕ ਹੈ, ਇੱਕ ਪਾਸੇ ਤੂੰ ਕੱਲਾ ਖਲੋਤਾ, ਤੇਰੇ ਅਗਲੇ ਪਾਸੇ 10 ਮੁਸਲਮਾਨ ਅੱਤਵਾਦੀ ਹੈ, ਤੇ ਤੂੰ ਉਹਨਾਂ ਨਾਲ ਲੜੇਂਗਾ?
ਹਾਂਜੀ।
ਕਿੱਦਾਂ ਲੜੇਂਗਾ?
ਸਰ ਜੀ, ਉਹਨਾਂ ਨੂੰ ਮੈਂ ਗੋਲੀਆਂ ਮਾਰੂੰਗਾ।
ਗੋਲੀਆਂ ਮਾਰ ਦੇਂਗਾ?
ਹਾਂਜੀ।
ਤੇ ਚਲੋ, ਵੈਰੀ ਗੁੱਡ। ਹੋਰ ਕੋਈ ਗੱਲਬਾਤ?
ਹੋਰ ਕੋਈ ਗੱਲਬਾਤ ਸਰ ਜੀ, ਮੈਂ ਵਧੀਆ ਪੜ੍ਹਨਾ ਚਾਹੁੰਦਾ। ਮੈਨੂੰ ਇਹ ਮੇਰੀਆਂ ਲਿਖਤਾਂ 'ਚ ਲਿਖਿਆ ਹੋਵੇ, ਮੈਂ ਫੌਜੀ ਬਣਾਂ ਤੇ ਆਪਣੇ ਦੇਸ਼ ਦੀ ਰੱਖਿਆ ਕਰਾਂ।
ਅੱਛਾ, ਅੱਛਾ। ਹੋਰ ਆਪਣੇ ਦੋਸਤਾਂ ਨੂੰ ਕੀ ਕਹਿਣਾ ਚਾਹੇਂਗਾ ਤੂੰ? ਜਿਹੜੇ ਤੈਨੂੰ ਵੇਖਣ ਡਏ ਆ, ਹੁਣ ਵੀਡੀਓ ਤੇਰੀ ਵੇਖਣ ਡਏ ਆ।
ਹਾਂਜੀ।
ਉਹਨਾਂ ਨੂੰ ਕੀ ਕਹਿਣਾ ਚਾਹੇਂਗਾ?
ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਆਪਣੇ ਮਾਂ ਬਾਪ ਦੀ ਇੱਜ਼ਤ ਕਰੋ।
ਅੱਛਾ, ਹੋਰ?
ਆਪਣੇ ਮਾਂ ਬਾਪ ਦੀ ਗੱਲ ਮੰਨੋ, ਆਪਣੇ ਮਾਂ ਬਾਪ ਦਾ ਨਾਂ ਰੌਸ਼ਨ ਕਰੋ।
Okay, very good. ਚਲੋ ਹੁਣ ਫਿਰ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਚੰਗਾ ਵੀਰੇ, ਓਕੇ, thank you, ਧੰਨਵਾਦ।
Thank you.